ਸਤਿ ਸ਼੍ਰੀ ਅਕਾਲ ਕੈਨੇਡਾ ਨਿਊਜ਼ ਬੁਲਟਨ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਮੈਂ ਹਾਂ ਵਿਵੇਕ ਸ਼ਰਮਾ ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਸੁਰਖੀਆਂ ਤੇ ਲਿਬਰਲ ਲੀਡਰਸ਼ਿਪ ਉਮੀਦਵਾਰ ਰੂਬੀ ਡੱਲਾ ਦਾ ਵੱਡਾ ਬਿਆਨ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕੱਢਿਆ ਜਾਵੇਗਾ ਦੇਸ਼ ਤੋਂ ਬਾਹਰ ਰੀਪੂ ਦਮਨ ਮਾਲਿਕ ਦੇ ਕਾਤਲ ਨੂੰ ਹੋਈ ਉਮਰ ਕੈਦ 20 ਸਾਲਾਂ ਲਈ ਬਿਨਾ ਪੈਰੋਲ ਲਈ ਜੇਲ੍ਹ ਕੱਟੇਗਾ ਟੈਰਨ ਫੌਕਸ ਹਰਮਿੰਦਰ ਢਿੱਲੋਂ ਦਾ ਜਲਵਾਯੂ ਤਬਦੀਲੀ ਬਾਰੇ ਵੱਡਾ ਉਪਰਾਲਾ ਪੰਜਾਬੀਜ਼ ਫਾਰ ਕਲਾਈਮੇਟ ਨਾਮੀ ਮੋਹਮ ਕਿਤੀ ਸ਼ੁਰੂ ਵਿਦੇਸ਼ੀ ਦਖਲਅੰਦਾਜ਼ੀ ਦੀ ਜਨਤਕ ਜਾਂਚ ਦੀ ਅੰਤਿਮ ਰਿਪੋਰਟ ਜਾਰੀ ਸੰਸਦ ਵਿੱਚ ਗੱਦਾਰਾਂ ਦਾ ਕੋਈ ਸਬੂਤ ਨਹੀਂ ਕਿਹਾ ਕਮਿਸ਼ਨਰ ਮੈਰੀ ਜੋਸੀ ਹੌਗ ਨੇ ਤੇ ਹੁਣ ਹਨ ਖਬਰਾਂ ਦਾ ਵਿਸਥਾਰ ਭਾਰਤੀ ਮੂਲ ਦੀ ਰੂਬੀ ਡੱਲਾ ਵੀ ਕੈਨੇਡਾ ਦੀ ਪ੍ਰਧਾਨ ਮੰਤਰੀ ਬਣਨ ਦੀ ਦੌੜ ਵਿੱਚ ਸ਼ਾਮਲ ਹੋ ਗਈ ਹੈ ਰੂਬੀ ਨੇ ਅਧਿਕਾਰਤ ਤੌਰ ਤੇ 22 ਜਨਵਰੀ ਨੂੰ ਜਸਟਿਨ ਟਰੂਡੋ ਦੀ ਥਾਂ ਲੈਣ ਲਈ ਆਪਣਾ ਦਾਅਵਾ ਪੇਸ਼ ਕੀਤਾ ਰਿਬਲਰ ਪਾਰਟੀ ਨੇ ਸੋਮਵਾਰ ਨੂੰ ਉਹਨਾਂ ਨੂੰ ਚੋਣ ਲੜਨ ਦੀ ਮਨਜ਼ੂਰੀ ਦੇ ਦਿੱਤੀ ਹੈ ਜੇਕਰ ਜਸਟਿਨ ਟ੍ਰੂਡੋ ਦੀ ਥਾਂ ਰੂਬੀ ਢੱਲਾ ਚੁਣੀ ਜਾਂਦੀ ਹੈ ਤਾਂ ਉਹ ਕੈਨੇਡਾ ਦੀ ਪਹਿਲੀ ਕਾਲੀ ਮਹਿਲਾ ਪ੍ਰਧਾਨ ਮੰਤਰੀ ਬਣ ਜਾਵੇਗੀ। ਰੂਬੀ ਨੇ ਮੰਗਲਵਾਰ ਨੂੰ ਐਲਾਨ ਕੀਤਾ ਕਿ ਜੇਕਰ ਉਹ ਚੁਣੀ ਜਾਂਦੀ ਹੈ ਤਾਂ ਉਹ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਤੋਂ ਬਾਹਰ ਕੱਢੇਗੀ। ਸਾਬਕਾ ਇੰਡੋ ਕੈਨੇਡੀਅਨ ਸੰਸਦ ਮੈਂਬਰ ਅਤੇ ਕੈਨੇਡੀਅਨ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਦੌੜ ਵਿੱਚ ਸ਼ਾਮਲ ਰੂਬੀ ਢੱਲਾ ਸੋਸ਼ਲ ਮੀਡੀਆ ਰਾਹੀਂ ਆਪਣੀ ਮੁਹਿੰਮ ਨੂੰ ਜ਼ੋਰਦਾਰ ਢੰਗ ਨਾਲ ਚਲਾ ਰਹੀ ਹੈ। ਉਨ੍ਹਾਂ ਨੇ ਆਪਣੇ ਐਕਸ ਹੈਂਡਲ ਤੇ ਇੱਕ ਵੀਡੀਓ ਸੰਦੇਸ਼ ਰਾਹੀਂ ਕੈਨੇਡਾ ਵਿੱਚ ਰਹਿ ਰਹੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਨਿਸ਼ਾਨਾ ਬਣਾਇਆ ਹੈ ਰੂਬੀ ਟੱਲਾ ਨੇ ਕੈਨੇਡਾ ਦੇ ਲੋਕਾਂ ਨਾਲ ਵਾਅਦਾ ਕੀਤਾ ਹੈ ਕਿ ਜਦੋਂ ਉਹ ਪ੍ਰਧਾਨ ਮੰਤਰੀ ਬਣੇਗੀ ਤਾਂ ਉਹ ਦੇਸ਼ ਤੋਂ ਹਰ ਗੈਰ ਕਾਨੂੰਨੀ ਪ੍ਰਵਾਸੀ ਨੂੰ ਦੇਸ਼ ਨਿਕਾਲਾ ਦੇਵੇਗੀ ਹਾਲਾਂਕਿ ਰੂਬੀ ਟੱਲਾ ਨੇ ਕਿਹਾ ਹੈ ਕਿ ਉਹ ਵੀ ਪ੍ਰਵਾਸੀਆਂ ਦੀ ਧੀ ਹੈ ਪਰ ਉਹ ਗੈਰ ਕਾਨੂੰਨੀ ਪ੍ਰਵਾਸੀਆਂ ਵਿਰੁੱਧ ਕਾਰਵਾਈ ਕਰੇਗੀ ਰੂਬੀ ਟੱਲਾ ਨੇ ਕਿਹਾ ਹੈ ਕਿ ਕੈਨੇਡਾ ਵਿੱਚ 5 ਲੱਖ ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀ ਹਨ ਇਹ ਅਸਵੀਕਾਰਨਯੋਗ ਹਨ ਪਰਵਾਸੀ ਮਾਪਿਆਂ ਦੀ ਧੀ ਹੋਣ ਦੇ ਨਾਤੇ ਮੈਂ ਖੁਦ ਜਾਣਦੀ ਹਾਂ ਕਿ ਪ੍ਰਵਾਸੀਆਂ ਨੇ ਸਾਡੇ ਮਹਾਨ ਦੇਸ਼ ਨੂੰ ਬਣਾਉਣ ਵਿੱਚ ਮਦਦ ਕੀਤੀ ਹੈ ਪਰ ਸਾਨੂੰ ਮਨੁੱਖੀ ਤਸਕਰੀ ਅਤੇ ਗੈਰ ਕਾਨੂੰਨੀ ਤੌਰ ਤੇ ਇੱਥੇ ਰਹਿਣ ਵਾਲਿਆਂ ਤੇ ਸਖਤੀ ਕਰਨੀ ਚਾਹੀਦੀ ਹੈ ਮੈਂ ਵਾਅਦਾ ਕਰਦੀ ਹਾਂ ਕਿ ਤੁਹਾਡੀ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਮੈਂ ਕੈਨੇਡਾ ਵਿੱਚ ਮੌਜੂਦ ਹਰ ਗੈਰ ਕਾਨੂੰਨੀ ਪ੍ਰਵਾਸੀ ਨੂੰ ਦੇਸ਼ ਨਿਕਾਲਾ ਦੇਵਾਂਗੀ ਕੈਨੇਡਾ ਦੀ ਵਾਪਸੀ ਹੁਣ ਸ਼ੁਰੂ ਹੁੰਦੀ ਹੈ ਟੱਲਾ ਨੇ ਐਕਸ ਤੇ ਇੱਕ ਹੋਰ ਵੀਡੀਓ ਵਿੱਚ ਕਿਹਾ ਹੈ ਕਿ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਰੱਬ ਦਾ ਧੰਨਵਾਦ ਮੈਂ ਤੁਹਾਡੇ ਸਾਰਿਆਂ ਦੀ ਬਹੁਤ ਧੰਨਵਾਦੀ ਹਾਂ ਅਸੀਂ ਲਿਬਰਲ ਪਾਰਟੀ ਦੀ ਨੇਤਾ ਅਤੇ ਕੈਨੇਡਾ ਦੀ ਅਗਲੀ ਪ੍ਰਧਾਨ ਮੰਤਰੀ ਵਜੋਂ ਪਹਿਲੀ ਊਮਨ ਆਪ ਕਲਰ ਨੂੰ ਚੁਣ ਕੇ ਇਤਿਹਾਸ ਬਣਾਉਣ ਦੀ ਕਗਾਰ ਤੇ ਹਾਂ There are over half a million illegal immigrants in Canada This is unacceptable As the daughter Of immigrant parents, I know firsthand that immigrants have helped build our great country. But we must clamp down on human trafficking and those that are here illegally. As your Prime Minister, I promise you I will deport every illegal immigrant in Canada. Canada's comeback starts now. ਇਹ ਤੇ ਦੱਸਦੀ ਕਿ ਟੱਲਾ ਪਹਿਲੀ ਵਾਰ 2004 ਦੇ ਵਿੱਚ ਬ੍ਰੈਂਪਟਨ ਸਪ੍ਰਿੰਗਡੇਲ ਚੋਣ ਖੇਤਰ ਤੋਂ ਹਾਊਸ ਆਫ ਕਾਮਨਸ ਲਈ ਚੁਣੀ ਗਈ ਸੀ। ਉਹ 2006 ਅਤੇ 2008 ਵਿੱਚ ਦੁਬਾਰਾ ਚੁਣੀ ਗਈ ਪਰ 2011 ਵਿੱਚ ਹਾਰ ਗਈ ਸੀ ਅਤੇ 2015 ਵਿੱਚ ਜਦੋਂ ਲਿਬਰਲ ਬਹੁਮਤ ਨਾਲ ਸੱਤਾ ਵਿੱਚ ਆਈ ਤਾਂ ਉਹਨਾਂ ਨੇ ਚੋਣ ਨਾ ਲੜਨ ਦਾ ਫੈਸਲਾ ਕੀਤਾ। 2004 ਦੀਆਂ ਸੰਘੀ ਚੋਣਾਂ ਵਿੱਚ ਉਹਨਾਂ ਦੀ ਜਿੱਤ ਨੇ ਉਹਨਾਂ ਨੂੰ ਕੰਜ਼ਰਵੇਟਿਵ ਨੀਨਾ ਗਰੇਵਾਲ ਦੇ ਨਾਲ ਸਦਨ ਲਈ ਚੁਣੀ ਜਾਣ ਵਾਲੀ ਭਾਰਤੀ ਮੂਲ ਦੀ ਪਹਿਲੀ ਔਰਤ ਬਣਾ ਦਿੱਤਾ। ਕੱਲਾ ਆਪਣੇ ਕੈਰੀਅਰ ਦੇ ਸ਼ੁਰੂਆਤੀ ਦਿਨਾਂ ਵਿੱਚ ਮਾਡਲਿੰਗ ਦੀ ਦੁਨੀਆ ਵਿੱਚ ਕੰਮ ਕਰ ਚੁੱਕੀ ਹੈ। ਜ਼ਿਕਰ ਖਾਸ ਹੈ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਐਲਾਨ ਤੋਂ ਬਾਅਦ ਲਿਬਰਲ ਲੀਡਰਸ਼ਿਪ ਰੇਸ ਸ਼ੁਰੂ ਹੋ ਗਈ ਹੈ। ਪਾਰਟੀ 9 ਮਾਰਚ ਨੂੰ ਆਪਣੇ ਨਵੇਂ ਨੇਤਾ ਦੀ ਚੋਣ ਕਰੇਗੀ ਜਿਸ ਤੋਂ ਕੈਨੇਡਾ ਦੇ 24ਵੇਂ ਪ੍ਰਧਾਨ ਮੰਤਰੀ ਵੱਜੋਂ ਅਹੁਦਾ ਸੰਭਾਲਣ, ਤੀਵੇਂ ਕੈਨੇਡੀਅਨ ਮੰਤਰੀ ਦੀ ਨਿਯੁਕਤੀ ਕਰਨ ਅਤੇ 2025 ਦੀਆਂ ਸੰਘੀ ਚੋਣਾਂ ਵਿੱਚ ਪਾਰਟੀ ਦੀ ਅਗਵਾਈ ਕਰਨ ਦੀ ਉਮੀਦ ਹੈ। ਭਾਰਤੀ ਮੂਲ ਦੇ ਚੰਦਰ ਆਰੀਆ ਪਹਿਲਾਂ ਹੀ ਅਯੋਗ ਕਰਾਰ ਦਿੱਤੇ ਗਏ ਨੇ 27 ਜਨਵਰੀ ਤੱਕ ਵੋਟਰਾਂ ਦੇ ਰਜਿਸਟਰ ਕਰਨ ਦੀ ਆਖਰੀ ਮਿਤੀ ਸੀ 9 ਮਾਰਚ ਨੂੰ VOTING ਪ੍ਰਕਿਰਿਆ ਖਤਮ ਹੋਵੇਗੀ ਤੇ ਨਤੀਜੇ ਵੀ ਐਲਾਨੇ ਜਾਣਗੇ ਬਿਊਰੋ ਰਿਪੋਰਟ ਬਹੁਚਰਚਿਤ ਰਿਪੂ ਦਮਨ ਸਿੰਘ ਮਾਲਿਕ ਦੇ ਕਤਲ ਮਾਮਲੇ ਵਿੱਚ ਕੈਨੇਡਾ ਅਦਾਲਤ ਨੇ ਸਜ਼ਾ ਸੁਣਾਈ ਹੈ ਗੋਲੀਆਂ ਮਾਰਨ ਵਾਲੇ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਅਕਤੂਬਰ ਵਿੱਚ ਦੋ ਵਿਅਕਤੀਆਂ ਨੇ ਕਤਲ ਦੇ ਦੋਸ਼ ਕਬੂਲੇ ਸਨ ਇੱਕ ਨੂੰ ਸਜ਼ਾ ਸੁਣਾਈ ਗਈ ਹੈ ਟੈਨਰ ਫੌਕਸ ਨੂੰ 20 ਸਾਲਾਂ ਲਈ ਪੈਰੋਲ ਦੀ ਯੋਗਤਾ ਤੋਂ ਬਿਨਾਂ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਹੈ ਫੌਕਸ ਅਤੇ ਜੋਸ ਲੋਪੇਜ਼ ਨੇ ਰਿਪੁਦਮਨ ਮਲਿਕ ਦੀ ਹੱਤਿਆ ਦੇ ਮਾਮਲੇ ਵਿੱਚ ਦੂਜੇ ਦਰਜੇ ਦੇ ਕਤਲ ਦਾ ਦੋਸ਼ ਕਬੂਲ ਕੀਤਾ ਸੀ ਰਿਪੁਦਮਨ ਸਿੰਘ ਮਲਿਕ ਨੂੰ ਗੋਲੀਆਂ ਮਾਰ ਕੇ ਕਤਲ ਕਰਨ ਵਾਲੇ ਦੋ ਵਿਕਤੀਆਂ ਵਿੱਚੋਂ ਇੱਕ ਨੂੰ ਅੱਜ ਬੀਸੀ ਦੀ ਅਦਾਲਤ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਟੈਨਰ ਫੌਕਸ ਅਤੇ ਹੋਜ਼ੇ ਲੋਪੇਜ਼ ਨੇ ਮਲਿਕ ਕਤਲकांड ਵਿੱਚ ਪਿਛਲੇ ਅਕਤੂਬਰ ਦੂਸਰੇ ਦਰਜੇ ਦੇ ਕਤਲ ਦੇ ਦੋਸ਼ ਕਬੂਲ ਲਏ ਸਨ ਟੈਨਰ ਫੌਕਸ ਨੂੰ ਅੱਜ ਬੀਸੀਡੀ ਸੁਪਰੀਮ ਕੋਰਟ ਦੇ ਜੱਜ ਟੈਰੈਂਸ ਸ਼ੋਲਸ ਨੇ ਨਿਊ ਵੈਸਟਮਿੰਸਟਰ ਦੇ ਕੋਰਟ ਰੂਮ ਵਿੱਚ ਸਜ਼ਾ ਸੁਣਾਈ। ਅਦਾਲਤ ਵਿੱਚ ਮਾਹੌਲ ਬਹੁਤ ਭਾਉ ਘਰੇ ਹਾ ਮਲਿਕ ਦੀ ਨੂ ਨੇ ਕੁਰਲਾਉਂਦਿਆਂ ਹੋਇਆਂ ਕਾਤਲ ਨੂੰ ਬੇਨਤੀ ਕੀਤੀ ਕਿ ਉਹ ਉਹਨਾਂ ਲੋਕਾਂ ਦੇ ਨਾਮ ਦੱਸੇ ਜਿਨ੍ਹਾਂ ਨੇ ਮਲਿਕ ਦਾ ਕਤਲ ਕਰਨ ਲਈ ਉਸ ਨੂੰ ਪੈਸੇ ਦਿੱਤੇ ਸਨ। ਲੋਪੇਜ 6 ਫਰਵਰੀ ਨੂੰ ਅਦਾਲਤ ਵਿੱਚ ਪੇਸ਼ ਹੋਵੇਗਾ। 1985 ਦੇ 에어 ਇੰਡੀਆ ਬਲਾਸਟ ਮਾਮਲੇ 'ਚ ਬਰੀ ਹੋਏ ਰੀਪੋਦਮਨ ਸਿੰਘ ਮਲਿਕ ਦਾ 14 ਜੁਲਾਈ 2022 ਨੂੰ ਸਰੀ ਬੀਸੀ ਵਿੱਚ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ ਫੌਕਸ ਅਤੇ ਲੋਪੇਜ ਜੋ ਕਿ ਕਤਲ ਦੇ ਸਮੇਂ ਆਪਣੇ 20ਵਿਆਂ ਵਿੱਚ ਸਨ ਉਹਨਾਂ ਨੂੰ ਪਹਿਲਾਂ ਕਤਲ ਦੇ 2 ਹਫ਼ਤਿਆਂ ਤੋਂ ਵੀ ਘੱਟ ਸਮੇਂ ਵਿੱਚ ਪਹਿਲੇ ਦਰਜੇ ਦੇ ਕਤਲ ਲਈ ਚਾਰਜ ਕੀਤਾ ਗਿਆ ਸੀ ਅਜੇ ਵੀ ਦੂਸਰੇ ਦਰਜੇ ਦੇ ਕਤਲ ਦੇ ਦੋਸ਼ਾ ਕਰਕੇ ਉਮਰ ਕੈਦ ਦਾ ਸਾਹਮਣਾ ਕਰ ਰਹੇ ਹਨ ਸਰਕਾਰੀ ਵਕੀਲਾਂ ਤੇ ਬਚਾਅ ਪੱਖ ਦੇ ਵਕੀਲਾਂ ਨੇ ਸਾਂਝੇ ਤੌਰ ਤੇ ਪ੍ਰਸਤਾਵ ਦਿੱਤਾ ਕਿ ਉਹ 20 ਸਾਲਾਂ ਲਈ ਪੈਰੋਲ ਲਈ ਯੋਗ ਨਹੀਂ ਹਨ ਬੀਸੀ ਪ੍ਰੋਸੀਕਿਊਸ਼ਨ ਸਰਵਿਸ ਦੁਆਰਾ ਪ੍ਰਦਾਨ ਕੀਤੇ ਗਏ ਤੱਥਾਂ ਦੇ ਇੱਕ ਸਹਿਮਤ ਬਿਆਨ ਵਿੱਚ ਕਿਹਾ ਗਿਆ ਹੈ ਕਿ ਫੌਕਸ ਅਤੇ ਲੋਪੇਜ਼ ਨੂੰ ਪੈਸੇ ਦੇ ਕੇ ਕਤਲ ਕਰਵਾਇਆ ਗਿਆ ਸੀ ਪਰ ਪੁਲਿਸ ਅਤੇ ਇਤਗਾਸਾ ਨੇ ਇਹ ਖੁਲਾਸਾ ਨਹੀਂ ਕੀਤਾ ਕਿ ਉਹਨਾਂ ਦਾ ਕੀ ਮੰਨਣਾ ਹੈ ਕਿਸੇ ਇੱਕ ਕਾਰੋਬਾਰੀ ਦੀ ਹੱਤਿਆ ਲਈ ਇਹਨਾਂ ਨੂੰ ਕਿਸ ਨੇ ਪੈਸੇ ਦਿੱਤੇ ਸਨ 1985 ਦੌਰਾਨ 에어 ਇੰਡੀਆ ਬੰਬ ਧਮਾਕੇ 'ਚ ਰੂਪਦਮਨ ਸਿੰਘ ਮਲਿਕ ਉੱਪਰ ਵੀ ਕੇਸ ਚੱਲਿਆ ਸੀ ਅਤੇ 2005 ਦੌਰਾਨ ਮਲਿਕ ਇਸ ਮਾਮਲੇ 'ਚੋਂ ਬਰੀ ਹੋ ਗਏ ਸਨ। 에어 ਇੰਡੀਆ ਬਲਾਸਟ ਵਿੱਚ 329 ਲੋਕ ਮਾਰੇ ਗਏ ਸਨ 2005 ਵਿੱਚ ਕੈਨੇਡਾ ਸਰਕਾਰ ਦੀ ਰਿਪੋਰਟ ਵਿੱਚ ਪਾਇਆ ਗਿਆ ਸੀ ਕਿ ਇਹਨਾਂ ਧਮਾਕਿਆਂ ਨੂੰ ਖਾਲਿਸਤਾਨੀ ਵੱਖਵਾਦੀਆਂ ਨੇ ਅੰਜਾਮ ਦਿੱਤਾ ਹੈ। ਇਸ ਮਾਮਲੇ 'ਚ 인ਦਰਜੀਤ ਸਿੰਘ ਰਿਆਤ ਨਾਂ ਦੇ ਸ਼ਖਸ ਨੂੰ 30 ਸਾਲ ਦੀ ਸਜ਼ਾ ਹੋਈ ਸੀ। ਮਲਿਕ ਅਤੇ ਅਜੈਬ ਸਿੰਘ ਬਾਗੜੀ ਨੂੰ 2005 ਵਿੱਚ ਬਰੀ ਕਰ ਦਿੱਤਾ ਗਿਆ ਸੀ। ਵਿਦੇਸ਼ਾਂ ਵਿੱਚ ਬੈਠੇ ਪੰਜਾਬੀ ਵਾਤਾਵਰਣ ਅਤੇ ਕੁਦਰਤ ਨੂੰ ਬਚਾਉਣ ਲਈ ਸਮੇਂ-ਸਮੇਂ ਤੇ ਕਈ ਤਰ੍ਹਾਂ ਦੇ ਉਪਰਾਲੇ ਕਰਦੇ ਨਜ਼ਰ ਆਉਂਦੇ ਨੇ ਪੰਜਾਬੀ ਨੌਜਵਾਨ ਹਰਮਿੰਦਰ ਢਿੱਲੋਂ ਪੰਜਾਬੀਆਂ ਨੂੰ ਜਲਵਾਯੂ ਤਬਦੀਲੀ ਬਾਰੇ ਜਾਗਰੂਕ ਕਰ ਰਹੇ ਨੇ ਦੁਨੀਆ ਭਰ ਦੇ ਪੰਜਾਬੀਆਂ ਨੂੰ ਇੱਕ ਮੰਚ ਤੇ ਇਕੱਠਾ ਕਰਨ ਦੀ ਮਨਸ਼ਾ ਨਾਲ ਕੰਮ ਕੀਤਾ ਜਾ ਰਿਹਾ ਹੈ ਆਓ ਇੱਕ ਰਿਪੋਰਟਰਾਂ ਹੀ ਇਸ ਵਿਸ਼ੇ ਤੇ ਗਹਿਰਾਈ ਨਾਲ ਇਸ ਨੂੰ ਸਮਝਦੇ ਹਾਂ ਵਾਤਾਵਰਨ ਦੀ ਸਾਂਭ ਸੰਭਾਲ ਲਈ ਅਨਟੈਰੀਓ ਵਿੱਚ ਵਸਦੇ ਪੰਜਾਬੀ ਮੂਲ ਦੇ ਹਰਮਿੰਦਰ ਢਿੱਲੋਂ ਵੱਲੋਂ ਪੰਜਾਬੀ ਇਸਪਾਰਕ ਕਲਾਈਮੇਟ ਨਾਮੀ ਮੁਹਿੰਮ ਚਲਾਈ ਜਾ ਰਹੀ ਹੈ ਅਤੇ ਢਿੱਲੋਂ ਪੂਰੇ ਵਿਸ਼ਵ ਵਿੱਚ ਬੈਠੇ ਪੰਜਾਬੀਆਂ ਨੂੰ ਆਪਣੀ ਮੁਹਿੰਮ ਨਾਲ ਜੋੜਨ ਦੀ ਇੱਛਾ ਰੱਖਦੇ ਹਨ। ਰੇਡੀਓ ਕੈਨੇਡਾ ਇੰਟਰਨੈਸ਼ਨਲ ਨਾਲ ਵਿਸ਼ੇਸ਼ ਗੱਲਬਾਤ ਦੌਰਾਨ ਹਰਮਿੰਦਰ ਢਿੱਲੋਂ ਨੇ ਕਿਹਾ ਕਿ ਉਹ ਕਰੀਬ 1 ਦਹਾਕੇ ਤੋਂ ਇਸ ਕੰਮ ਵਿੱਚ ਲੱਗੇ ਹੋਏ ਨੇ। ਹਰਮਿੰਦਰ ਢਿੱਲੋਂ ਨੇ ਕਿਹਾ ਕਿ ਮੈਨੂੰ ਸ਼ੁਰੂ ਤੋਂ ਹੀ ਵਾਤਾਵਰਨ ਨਾਲ ਲਗਾ ਰਿਹਾ ਹੈ। ਪੰਜਾਬ ਵਿੱਚ ਰਹਿੰਦੇ ਹੋਏ ਮੈਂ ਪੰਛੀਆਂ ਲਈ ਆਲਨੇ ਲਗਵਾਉਣ ਤੋਂ ਇਲਾਵਾ ਵਾਤਾਵਰਨ ਬਾਬਤ ਕੰਮ ਕਰਦਾ ਰਹਿੰਦਾ ਸੀ ਵਾਤਾਵਰਨ ਪ੍ਰੇਮੀ ਹਰਮਿੰਦਰ ਸਿੰਘ ਢਿੱਲੋਂ ਦਾ ਕਹਿਣਾ ਹੈ ਕਿ ਜਲਵਾਯੂ ਤਬਦੀਲੀ ਦਾ ਮਸਲਾ ਲੰਘੇ ਕੁਝ ਵਰਿਆਂ ਦੌਰਾਨ ਬਹੁਤ ਗੰਭੀਰ ਹੋ ਗਿਆ ਹੈ ਪਿਛਲੇ ਕੁਝ ਸਮੇਂ ਦੌਰਾਨ ਵੱਡੀਆਂ ਤਬਦੀਲੀਆਂ ਆਈਆਂ ਨੇ ਉਸਨੇ ਮਹਿਸੂਸ ਕੀਤਾ ਕਿ ਜਲਵਾਯੂ ਤਬਦੀਲੀ ਬਾਰੇ ਪੰਜਾਬੀ ਭਾਈਚਾਰੇ ਵਿੱਚ ਬਹੁਤੀ ਗੱਲਬਾਤ ਨਹੀਂ ਹੋ ਰਹੀ ਅਤੇ ਉਸਨੇ ਦੁਨੀਆ ਭਰ ਦੇ ਪੰਜਾਬੀਆਂ ਨੂੰ ਇਸ ਮਸਲੇ ਬਾਰੇ ਜਾਗਰੂਕ ਕਰਨ ਦੇ ਇਰਾਦੇ ਨਾਲ ਇਹ ਮੁਹਿੰਮ ਸ਼ੁਰੂ ਕੀਤੀ ਹੈ ਟਿੱਲੋਂ ਦਾ ਕਹਿਣਾ ਹੈ ਕਿ ਪੰਜਾਬੀ ਭਾਈਚਾਰਾ ਦੁਨੀਆ ਭਰ ਵਿੱਚ ਵਸਿਆ ਹੋਇਆ ਹੈ ਤੇ ਆਪਸ ਵਿੱਚ ਜੁੜਿਆ ਹੋਇਆ ਹੈ। ਉਹਨਾਂ ਕਿਹਾ ਜਲਵਾਯੂ ਤਬਦੀਲੀ ਭੂਗੋਲਿਕ ਖੇਤਿਆਂ ਤੋਂ ਵੀ ਉੱਪਰ ਦਾ ਮਸਲਾ ਹੈ। ਹਰ ਖਿੱਤਾ ਇਸ ਤੋਂ ਪ੍ਰਭਾਵਿਤ ਹੋ ਰਿਹਾ ਹੈ। ਭਾਰਤ ਤੇ ਪਾਕਿਸਤਾਨ ਪੰਜਾਬ ਖੇਤੀ ਪ੍ਰਧਾਨ ਸੂਬੇ ਹਨ ਪਰ ਜੰਗਲਾਤ, ਹੇਠ ਰਕਬਾ ਬਹੁਤ ਘੱਟ ਹੈ ਅਤੇ ਅਸੀਂ ਪੂਰੇ ਵਿਸ਼ਵ ਵਿੱਚ ਬੈਠੇ ਪੰਜਾਬੀਆਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਹਰਮਿੰਦਰ ਟਿੱਲੋਂ ਨੇ ਦੱਸਿਆ ਕਿ ਉਹ ਸੋਸ਼ਲ ਮੀਡੀਆ ਤੇ ਰੇਡੀਓ ਪ੍ਰੋਗਰਾਮਸ ਦੇ ਜ਼ਰੀਏ ਹਰ ਹਫ਼ਤੇ ਲੋਕਾਂ ਵਿੱਚ ਜਾਗਰੂਕਤਾ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਨੇ। RCI ਨਾਲ ਗੱਲਬਾਤ ਦੌਰਾਨ ਹਰਮਿੰਦਰ ਸਿੰਘ ਢਿੱਲੋਂ ਨੇ ਕਿਹਾ ਕਿ ਉਹਨਾਂ ਦੀ ਵੈੱਬਸਾਈਟ ਫਿਲਹਾਲ ਅੰਗਰੇਜ਼ੀ ਭਾਸ਼ਾ ਵਿੱਚ ਹੈ ਪਰ ਉਹ ਆਉਂਦੇ ਮਹੀਨਿਆਂ ਦੌਰਾਨ ਪੰਜਾਬੀ ਵਿੱਚ ਵੀ ਵੈੱਬਸਾਈਟ ਬਣਾਉਣ ਦਾ ਉਪਰਾਲਾ ਕਰ ਰਹੇ ਨੇ ਤਾਂ ਜੋ ਹੋਰ ਬਧੇਰੇ ਲੋਕ ਉਹਨਾਂ ਨਾਲ ਜੁੜ ਸਕਣ ਪੰਜਾਬੀ ਫਾਰ ਕਲਾਈਮੇਟ ਸਰਕਾਰਾਂ ਤੋਂ ਬਗੈਰ ਵਿਅਕਤੀਗਤ ਤੌਰ ਤੇ ਵੀ ਵਾਤਾਵਰਨ ਨੂੰ ਬਚਾਉਣ ਦੇ ਉਪਰਾਲਿਆਂ ਤੇ ਜ਼ੋਰ ਦਿੰਦੀ ਹੈ ਹਰਮਿੰਦਰ ਢਿੱਲੋਂ ਨੇ ਕਿਹਾ ਕਿ ਸਾਡੀ ਗੱਲਬਾਤ ਸੁਣਨ ਤੋਂ ਬਾਅਦ ਸਭ ਦਾ ਪਹਿਲਾ ਸਵਾਲ ਇਹੀ ਹੁੰਦਾ ਹੈ ਕਿ ਉਹ ਆਪਣੇ ਪੱਧਰ ਤੇ ਕੀ ਕਰ ਸਕਦੇ ਨੇ ਟਿੱਲੋਂ ਮੁਤਾਬਕ ਪੰਜਾਬੀ ਭਾਈਚਾਰਾ ਜਲਵਾਯੂ ਤਬਦੀਲੀ ਦੇ ਵਰਤਾਰੇ ਤੋਂ ਮੁਨਕਰ ਨਹੀਂ ਹੁੰਦਾ ਅਤੇ ਇਸ ਨੂੰ ਸਮਝਦਾ ਹੈ ਜੋ ਕਿ ਇੱਕ ਬਹੁਤ ਵਧੀਆ ਗੱਲ ਹੈ ਪਰ ਪੱਛਮ ਵਿੱਚ ਬਹੁਤ ਲੋਕ ਫਿਲਹਾਲ ਤੱਕ ਵੀ ਅਜੇ ਵਰਤਾਰੇ ਤੋਂ ਇਨਕਾਰੀ ਹਨ ਹਰਮਿੰਦਰ ਟਿੱਲੋਂ ਦਾ ਕਹਿਣਾ ਹੈ ਕਿ ਵਿਅਕਤੀਗਤ ਤੌਰ ਦੇ ਉੱਤੇ ਇਲੈਕਟ੍ਰਿਕ ਵਾਹਨ ਅਤੇ ਸੋਲਰ ਸਿਸਟਮ ਦੀ ਵਰਤੋਂ ਕਰਕੇ ਯੋਗਦਾਨ ਪਾਇਆ ਜਾ ਸਕਦਾ ਹੈ ਹਰਮਿੰਦਰ ਟਿੱਲੋਂ ਨਿੱਜੀ ਜ਼ਿੰਦਗੀ ਦੇ ਵਿੱਚ ਮੀਟ ਦੀ ਬਜਾਏ ਸ਼ਾਕਾਹਾਰੀ ਭੋਜਨ ਦੀ ਵਧੇਰੇ ਵਰਤੋਂ ਕਰ ਕਰਬਨ ਨਿਕਾਸੀ ਨੂੰ ਘਟਾਉਣ ਦੀ ਅਪੀਲ ਵੀ ਕਰ ਰਹੇ ਨੇ ਜਲਵਾਯੂ ਤਬਦੀਲੀ ਬਾਬਤ ਹਰਮਿੰਦਰ ਢਿੱਲੋਂ ਅਤੇ ਰਮਨਦੀਪ ਸਿਵਿਆ ਵੱਲੋਂ ਤਿਆਰ ਕੀਤੀ ਕਿਤਾਬ 'ਚ ਵਿੱਚ 101 ਹੱਲ ਸੁਝਾਏ ਗਏ ਨੇ ਜੋ ਕਿ ਵੈੱਬਸਾਈਟ ਉੱਪਰ ਮੁਫਤ ਉਪਲਬਧ ਨੇ ਇਹ ਅੰਗਰੇਜ਼ੀ ਭਾਸ਼ਾ ਵਿੱਚ ਹਨ ਅਤੇ ਇਸ ਦੇ 23 ਪੇਜ ਹਨ ਢਿੱਲੋਂ ਨੇ ਕਿਹਾ ਕਿ ਇਹ ਕਿਤਾਬ ਬਿਲਕੁਲ ਮੁਫਤ ਹੈ ਵੈੱਬਸਾਈਟ ਉੱਪਰ ਜਾ ਕੇ ਇਸ ਨੂੰ ਡਾਊਨਲੋਡ ਕੀਤਾ ਜਾ ਸਕਦਾ ਹੈ ਡਾਊਨਲੋਡ ਕਰਨ ਸਮੇਂ ਵਿਅਕਤੀ ਨੂੰ ਈਮੇਲ ਸਮੇਤ ਇਹ ਦੱਸਣਾ ਪੈਂਦਾ ਹੈ ਕਿ ਉਹ ਕਿਸ ਦੇਸ਼ ਵਿੱਚ ਬੈਠ ਕੇ ਇਹ ਕਿਤਾਬ ਨੂੰ ਡਾਊਨਲੋਡ ਕਰ ਰਿਹਾ ਹੈ ਇਸ ਨਾਲ ਸਾਨੂੰ ਇਹ ਪਤਾ ਲੱਗਦਾ ਹੈ ਕਿ ਕਿਹੜੇ-ਕਿਹੜੇ ਦੇਸ਼ਾਂ ਵਿੱਚ ਲੋਕ ਸਾਡੇ ਨਾਲ ਜੁੜ ਰਹੇ ਨੇ। ਮਹਿੰਮ ਨਾਲ ਪੰਜਾਬੀਜ਼ਫਾਰਕਲਾਈਮੇਟ.org ਰਾਹੀਂ ਜੁੜਿਆ ਜਾ ਸਕਦਾ ਹੈ। ਓਟਾਵਾ ਵਿੱਚ ਕਮਿਸ਼ਨਰ ਮੈਰੀ ਜੋਸੀ ਹੋਗ ਨੇ ਸੰਗੀ ਚੋਣ ਪ੍ਰਕਿਰਿਆਵਾਂ ਅਤੇ ਲੋਕਤੰਤਰੀ ਸੰਸਥਾਵਾਂ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਦੀ ਜਨਤਕ ਜਾਣਤੀ ਅੰਤਿਮ ਰਿਪੋਰਟ ਜਾਰੀ ਹੋਣ ਤੋਂ ਬਾਅਦ ਇੱਕ ਬਿਆਨ ਦਿੱਤਾ ਹੈ। ਕਮਿਸ਼ਨ ਨੇ 2019 ਅਤੇ 2021 ਦੀਆਂ ਕੈਨੇਡੀਅਨ ਸੰਗੀ ਚੋਣਾਂ ਵਿੱਚ ਚੀਨ, ਰੂਸ ਅਤੇ ਹੋਰ ਵਿਦੇਸ਼ੀ ਰਾਜਾਂ ਦੁਆਰਾ ਵਿਦੇਸ਼ੀ ਦਖਲਅੰਦਾਜ਼ੀ ਦੇ ਦੋਸ਼ਾਂ ਦੀ ਜਾਂਚ ਕੀਤੀ ਹੈ ਉਹਨਾਂ ਦੀ ਰਿਪੋਰਟ ਵਿੱਚ ਸਿੱਟਾ ਕੱਢਿਆ ਗਿਆ ਹੈ ਕਿ ਵਿਦੇਸ਼ੀ ਅਦਾਕਾਰਾਂ ਦੁਆਰਾ ਦਖਲਅੰਦਾਜ਼ੀ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਕੈਨੇਡਾ ਦੇ ਲੋਕਤੰਤਰੀ ਸੰਸਥਾਨ ਮਜ਼ਬੂਤ ਰਹੇ ਨੇ ਰਿਪੋਰਟ ਵਿੱਚ ਇਹ ਉਜਾਗਰ ਕੀਤਾ ਗਿਆ ਹੈ ਕਿ ਹਾਲਾਂਕਿ ਸਿਆਸਤਦਾਨਾਂ ਵਿੱਚ ਕੁਝ ਚਿੰਤਾਜਨਕ ਵਿਵਹਾਰ ਤੇ ਸਬੂਤ ਸਨ ਪਰ ਖੋਜਾਂ ਵਿੱਚ ਕਿਹਾ ਗਿਆ ਹੈ ਕਿ ਸੰਸਦ ਵਿੱਚ ਗੱਦਾਰਾਂ ਦਾ ਕੋਈ ਸਬੂਤ ਨਹੀਂ ਹੈ ਜਸਟਿਸ ਹੋਗ ਨੇ ਵਿਦੇਸ਼ੀ ਦਖਲਅੰਦਾਜ਼ੀ ਨੂੰ ਖਾਲ ਕਰਨ ਲਈ 51 ਸਿਫਾਰਸ਼ਾਂ ਦੀ ਰੂਕ ਬਰੇਕਾ ਦਿੰਦੀ ਹੈ The Commission then pursued its investigation by seeking to better identify and understand the means available to Canada to defend itself against foreign interference. We obtained access to tens of thousands of documents and conducted over 100 interviews. This led to further hearings during which I heard 143 testimonies over 12 days of in camera hearings and 20 days of public hearings. I also add the benefit of meeting and hearing from over 100 citizens from various diaspora communities who have been victims of foreign interference. Particularly transnational repression. Firstly, that certain foreign states are attempting to interfere in our electoral processes and democratic institutions. This is not a new phenomenon, nor should it surprise us. States have been trying to interfere with each other since the dawn of time. What is new, however, are the means being deployed by these states, the extent to which the phenomenon seems to be taking hold, and the fact that it is being talked about publicly? That said, and it is one of my most important observations, our democratic institutions have remained robust in the face of attempted foreign interference. Although there are a very small number of situations where foreign interference may have had some impact on the outcome of a nomination contest or the result of an election in a given riding, foreign interference did not impact the outcome of the last two general elections. Although a few situations involving attempts to curry favor or develop problematic relationships. With the parliamentarian have come to light, such phenomena remain marginal and so far appear to have been largely ineffective. Some may have benefited from the support of a foreign state, sometimes without knowing anything about it. But again, so far, this does not seem to have led to any real gains for the states involved nor have I seen any evidence to suggest that they are currently so-called traitors in Parliament. While I saw evidence of some concerning behavior, the evidence does not show any MPs plotting with foreign states against Canada's interests. ब्रिटिश कोलंबिया ਦੇ ਪ੍ਰੀਮੀਅਰ ਡੇਵਿਡ ਐਬੀ ਨੇ ਪੱਤਰਕਾਰਾਂ ਨਾਲ ਅਮਰੀਕੀ ਟੈਰਿਫ ਖਤਰੇ ਬਾਰੇ ਗੱਲ ਕੀਤੀ। ਕੈਨੇਡਾ ਦੇ ਸਾਹਮਣੇ ਟੈਰਿਫ ਖਤਰੇ ਬਾਰੇ ਗੱਲ ਕਰਨ ਲਈ ਵੈਂਕੂਵਰ ਵਿੱਚ ਇੱਕ ਨਿਊਜ਼ ਕਾਨਫਰੰਸ ਕੀਤੀ ਗਈ। ਅਮਰੀਕੀ ਰਾਸ਼ਟਰਪਤੀ ਡੋਨਾਲਡ 트ੰਪ ਨੇ ਪਿਛਲੇ ਹਫਤੇ ਕਿਹਾ ਸੀ ਕਿ ਕੈਨੇਡੀਅਨ ਸਾਮਾਨ 'ਤੇ 25% ਦੀ ਟੈਰਿਫ ਪਹਿਲੀ ਫਰਵਰੀ ਤੋਂ ਲਾਗੂ ਹੋ ਸਕਦੇ ਨੇ। ਡੇਵਿਡ ਐਬੀ ਨੇ ਕਿਹਾ ਕਿ ਪ੍ਰਾਂਤਾਂ ਹਰ ਕੋਸ਼ਿਸ਼ਾਂ ਕਰਨ ਗਿਆ ਤੇ ਅਮਰੀਕਾ ਵੱਲੋਂ ਉਜਾਗਰ ਕੀਤੀਆਂ ਸਮੱਸਿਆਵਾਂ ਦਾ ਹੱਲ ਕਰਨ ਵੱਲ ਧਿਆਨ ਦਿੱਤਾ ਜਾਵੇਗਾ। Premier, uh, we have heard uh, the President of the United States say that it's his intention to impose tariffs on Saturday, and there has been a repetition of that commitment from key members of the administration. This is obviously a huge concern to British Columbians, and even if they're not directly working in export related industries, knowing uh, how whole communities uh, rely on jobs that involve exports to the united states are to this point closest friends and allies and in many cases family members as well everything that we are doing in government right now every decision that we're taking a reaction by ministers is going through the lens of what these tariffs mean for british columbia and ensuring that British Columbians are strong. We are resilient. This is a significant threat. But I wouldn't want to be anywhere else in the world facing a threat like this other than British Columbia. We have the people, we have the skills, we have the access to the port, we have the resources to come out the other side of this threat stronger, more independent building more things for ourselves growing more things for ourselves and building partnerships with countries around the world that want to do business with a strong democratic country that prioritizes its people and its relationships around the world and we will make sure that if the tariffs come in that uh, the lesson that is learned by the United States is that we are tough there is no free lunch here in Canada or in British Columbia, we will support the federal government on matching tariffs. We'll do our part in BC to identify other ways of making sure that every harm that is inflicted on British Columbia families is met and matched with a response to the United States. Uh, thanks. There's a couple components to supporting people through this period. Uh, one is that uh, we know that part of the proposed federal response is retaliatory tariffs on the United States on billions of dollars of U.S. imports into Canada. That'll result in the federal government collecting a significant amount of money uh, that should be immediately deployed across the country to affected individuals and businesses to help them survive and to diversify their markets and to move to other markets other than the, the United States. Um, obviously, Ontario and Quebec, with their integrated auto market with the United States, are in a very different position than British Columbia. But BC families will need support during this period as well. Uh, employment insurance for people who are laid off temporarily as employers uh, face cancelled orders potentially from the United States, some of which we're hearing already. Uh, for businesses uh, where their order books are drying up as their customers try to figure out how to deal with this, uh, that they have access to cash to be able to stay open and to weather this and identify new markets uh, whatever it takes to make sure that we come out the other end stronger is very important through covid uh, we supported businesses here in british columbia with grants to be able to get through the federal government had loans they provided people supports who were laid off through employment insurance um, these are the kinds of responses that we expect to see uh, through this period uh, the projections that we have seen indicate that this could be more serious for our provincial economy than the 2008 recession, and uh, certainly the most uh, severe economic impact we've seen in a while here in Canada and British Columbia, and unfortunately, it'll have significant effects on the Americans as well. I think there's still time for President Trump uh, to uh, work with us, because there is a strong desire on the part of the premiers and the federal government to address the concerns the president has raised. Uh, this isn't a fight we asked for. We don't want it. We don't need it. Uh, but we are willing to to uh, respond to these tariffs proportionally and as is required we're willing to fight for our country. ਵਿਦੇਸ਼ੀ ਦਖਲਅੰਦਾਜ਼ੀ ਕਮਿਸ਼ਨ ਦੀ ਅੰਤਿਮ ਰਿਪੋਰਟ ਜਾਰੀ ਕਰ ਦਿੱਤੀ ਗਈ ਹੈ। ਜਿਸ ਤੋਂ ਬਾਅਦ ਬਰਨਬੀ BC ਵਿੱਚ ਐਨਡੀਪੀ ਨੇਤਾ ਜਗਮੀਤ ਸਿੰਘ ਨੇ ਵਿਦੇਸ਼ੀ ਦਖਲਅੰਦਾਜ਼ੀ ਕਮਿਸ਼ਨ ਦੀ ਅੰਤਿਮ ਰਿਪੋਰਟ ਬਾਰੇ ਮੀਡੀਆ ਨਾਲ ਗੱਲਬਾਤ ਕੀਤੀ। ਰਿਪੋਰਟ ਵਿੱਚ ਇਹ ਸਿੱਟਾ ਕੱਢਿਆ ਗਿਆ ਹੈ ਕਿ ਵਿਦੇਸ਼ੀ ਅਦਾਕਾਰਾਂ ਦੁਆਰਾ ਦਖਲਅੰਦਾਜ਼ੀ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਕੈਨੇਡਾ ਦੇ ਲੋਕਤੰਤਰੀ ਆਧਾਰੇ ਮਜ਼ਬੂਤ ਰਹੇ ਨੇ। ਜਸਟਿਸ ਹੋਗ ਨੇ ਵਿਦੇਸ਼ੀ ਦਖਲਅੰਦਾਜ਼ੀ ਨੂੰ ਖਤਮ ਕਰਨ ਲਈ 51 ਸਿਫਾਰਸ਼ਾਂ ਦੀ ਰੂਪਰੇਖਾ ਦਿੱਤੀ ਹੈ ਜਿਸ ਵਿੱਚ ਗਲਤ ਜਾਣਕਾਰੀ ਨਾਲ ਲੜਨਾ ਖੁਫੀਆ ਜਾਣਕਾਰੀ ਸਾਂਝੀ ਕਰਨਾ ਸਿਆਸੀ ਪਾਰਟੀਆਂ ਦਾ ਨਿਯਮਨ ਹੋਰ ਉਪਾਅ ਸ਼ਾਮਲ ਨੇ ਸਿੰਘ ਨੇ ਕੰਜ਼ਰਵੇਟਿਵ ਨੇਤਾ ਪੀਆਰ ਪੋਲੀਵਰ ਨੂੰ ਵਰਗੀਕ੍ਰਿਤ ਅਰਾਸ਼ਟਰੀ ਸੁਰੱਖਿਆ ਜਾਣਕਾਰੀ ਬਾਰੇ ਜਾਣਕਾਰੀ ਦੇਣ ਲਈ ਜ਼ਰੂਰੀ ਸੁਰੱਖਿਆ ਪ੍ਰਵਾਨਗੀ ਪ੍ਰਾਪਤ ਕਰਨ ਲਈ ਆਪਣੀ ਮੰਗ ਨੂੰ ਦੁਹਰਾਇਆ ਐਨਡੀਪੀ ਨੇਤਾ ਨੇ ਉਹਨਾਂ ਰਿਪੋਰਟਾਂ ਤੇ ਸਵਾਲ ਚੁੱਕੇ ਨੇ ਕਿ ਜੇਕਰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਕੈਨੇਡੀਅਨ ਆਇਆ ਤੇ 25 ਫੀਸਦੀ ਟੈਰਿਫ ਲਗਾਉਣ ਦੀ ਆਪਣੀ ਧਮਕੀ ਨਾਲ ਅੱਗੇ ਵਧਦੇ ਨੇ ਤਾਂ ਸੰਗੀ ਸਰਕਾਰ ਕਾਮਿਆਂ ਅਤੇ ਕਾਰੋਬਾਰਾਂ ਲਈ ਮਹਾਮਾਰੀ ਪੱਧਰ ਦੀ ਰਾਹਤ ਦੀ ਯੋਜਨਾ ਬਣਾ ਰਹੀ ਹੈ ਵੀ ਨੋ ਥੈਟ ਫੋਰਨ ਇੰਟਰਫੀਰੈਂਸ ਇਸ ਸਮਥਿੰਗ ਇਸ ਵੈਰੀ ਸੀਰੀਅਸ ਸਮਥਿੰਗ ਥੈਟ ਕੈਨੇਡੀਅਨਸ ਆਰ ਵਰਰੀਡ ਅਬਾਊਟ ਵੀ ਵਾਂਟ ਟੂ ਡਿਫੈਂਡ ਆਰ ਡੈਮੋਕ੍ਰੇਸੀ ਵਾਂਟ ਟੂ ਮੇਕ ਸ਼ੋਰ ਥੈਟ ਆਰ ਡੈਮੋਕ੍ਰੇਸੀ ਇਸ ਫਰੀ ਫਰਮ ਫੋਰਨ ਇੰਟਰਫੀਰੈਂਸ ਵੀ ਆਲਸੋ ਵਾਂਟ ਟੂ ਮੇਕ ਸ਼ੋਰ ਥੈਟ ਐਵਰੀਡੇ ਕੈਨੇਡੀਅਨਸ ਕੈਨ ਲਿਵ ਥੇਅਰ ਲਾਈਵਸ without the threat or harassment of a foreign government. So we had called for this public inquiry. The Liberals had said no. Uh, we were the first political party to call for it. And now we've got the report. What Justice Hogue has highlighted, I think one of the biggest points that she made in her report was the deep concern she has regarding misinformation and disinformation, particularly on social media, and how we do not have tools right now to combat that and it is rampant, the amount of misinformation that is available is, is rampant, and that is a serious concern for a democracy and for an upcoming election. And so that, that is a concern that was highlighted by Justice Hoke. I think that concern is also exacerbated by the leader of the conservative party's decisions and his actions. Pierre Polyev has accepted the endorsement of Elon Musk, someone whose platform is also one of the worst actors in a lot of ways around misinformation and disinformation. Coupled with the fact that Pierre Polyev also wants to defund a public broadcaster, which is a source of real information, journalistic integrity, really highlights a dangerous um, set of priorities given Justice Hoag's findings of misinformation and the need for fact checks and fact fact uh, confirmation. What all, other things that Justice Hoag highlighted I wanna point out is he said that all leaders, all political leaders, should get security clearance and receive information that is pertinent to their parties or to democracy in general, and that highlights the real concerns that Canadians have raised about Pierre Polyev, the only leader of a political party that has not received security clearance, and so that was highlighted. And I think finally, uh, Justice Hogue did raise concerns about sitting parliamentarians and questionable or or, or concerning behavior, and I'll highlight she said of. Uh, questionable ethic uh, ethics. Um, and that is something in the context of foreign interference that I'm, I'm concerned by. Ultimately, what we want to see is now the recommendations that Justice Hoag has made be implemented. I've instructed my party, my national director and team, to follow all of the recommendations as it relates to political parties so that we're doing our part. I encourage other political leaders to do the same. And you mentioned misinformation and disinformation becoming a growing threat, and something that's happened in the past as well. Do you have a couple of examples that you've seen that are concerning to you? Yeah, we're seeing right now um, somewhat like an AI created uh, misinformation about political leaders. Right now, you could go online and see um, different political leaders from parties. You can see me uh, in a fake video trying to get people into a pyramid scheme, which is completely false and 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 not true. But that's also being applied to other political leaders as well. Uh, it's something that Pierre Polyevs included in one. I think mean, all the leaders are impacted by by this type of that type of AI created video where it looks like it's actually the person speaking. There's a voice dubbed over. But that's an example of uh, really concerning um, trends that we're seeing where it's it's people, their voices, or similar voices, their videos, and it could really easily make people think that that's that's the person and. Uh, I've heard people say that they were actually duped by these things. And so it's quite concerning that this is going on.